ਗਿੱਦੜਵਾਹ ਦੀ ਇਤਿਹਾਸਿਕ ਧਰਤੀ ਤੇ ਇੱਕ ਇਤਿਹਾਸ ਲਿਖਿਆ ਜਾ ਰਿਹਾ ਹੈ ਜਦੋਂ ਤੁਸੀਂ ਪਿਛਲੇ 38 ਸਾਲ ਤੋਂ ਆਪਣੇ ਜਨਤਾ ਦੇ ਸੇਵਕ ਨੂੰ ਅੱਜ ਇੱਥੇ ਅਸ਼ੀਰਵਾਦ ਦੇਣ ਆਏ ਹੋ ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਫਤਿਹ ਦੀ ਸਾਂਝ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਮਾਦੀ ਪਾਰਟੀ ਦੇ ਕੈਬਨਟ ਮਨਿਸਟਰ ਬੈਠੇ ਨੇ ਸਾਡੇ ਬਾਗੇਪੁਰਾਣੇ ਤੋਂ ਬਠਿੰਡੇ ਤੋਂ ਸਾਡੇ ਜਿਹੜੇ ਐਮਐਲਏ ਸਹਿਬਾਨ ਸਾਡੇ ਅਮਨ ਅਰੋੜ ਸੁਨਾਮ ਤੋਂ ਤੇ ਨਾਲ ਮਨਜੀਤ ਸਿੰਘ ਬਲਾਸਪੁਰ ਸਾਹਿਬ ਉਹ ਬੈਠੇ ਆ ਔਰ ਜਿੰਨੇ ਵੀ ਸਾਡੇ ਪਾਰਟੀ ਦੇ ਅਹੁਦੇਦਾਰ ਸਹਿਬਾਨ ਨਾਲ ਡਿੰਪੀ ਢਿੱਲੋਂ ਜੀ ਜਿਨ੍ਹਾਂ ਦਾ ਅਸਰ ਸੂਕ ਪਿਆਰ ਮੈਂ ਇਕੱਲਾ ਨਹੀਂ ਸਾਰਾ ਪੰਜਾਬ ਜਾਣਦਾ ਤੇ ਉਹਨਾਂ ਦੇ ਨਾਲ ਜਿੰਨੇ ਉਹਨਾਂ ਦੇ ਪਰਿਵਾਰ ਦੇ ਕਿਉਂਕਿ ਡਿੰਪੀ ਢਿੱਲੋਂ ਹਰਾਂ ਦਾ ਪਰਿਵਾਰ ਵੀ ਬਹੁਤ ਵੱਡਾ ਹੈ ਜਿਦੀ ਬਾਰੇ ਬਾਰ ਬਾਰ ਉਹ ਗੱਲ ਕਰਦੇ ਰਹੇ ਕਿ ਇਸ ਪਰਿਵਾਰ ਨੂੰ ਜਾਨ ਜਿਹੜੀ ਹੈ ਉਹ ਸਦੀ ਬਸਦੀ ਹੈ ਉਹੀ ਹੁੰਦਾ ਜੀ ਜਿਹੜਾ ਚੰਗਾ ਲੀਡਰ ਹੈ ਸਾਫ਼ ਨੀਅਤ ਵਾਲਾ ਲੀਡਰ ਹੈ ਉਹ ਵਰਕਰਾਂ ਆਪਣੀ ਜਾਨ ਦੇਖਦਾ ਹੈ ਉਹਨੂੰ ਵਰਕਰ ਵਲੰਟੀਅਰ ਲੱਗਦੇ ਨੇ ਪਰ ਕਈ ਹੈਗੇ ਨੇ ਜਿਹੜੇ ਪਰਿਵਾਰ ਦੇਖਦੇ ਨੇ ਫਿਰ ਉਹਨਾਂ ਦੀ ਹਾਲਤ ਜਿਹੜੀ ਹੈ ਉਹ ਅੱਜ ਨਹੀਂ ਤਾਂ ਕੱਲ ਕੀ ਜਿਹੜੀ ਹੈ ਉਹ ਹਾਲਤ ਜਦਾਂ ਲੋਕਾਂ ਦੇ ਮਨੋਂ ਲੈ ਜਾਂਦੇ ਆ ਫਿਰ ਉਹ ਸੋ ਇਸ ਕਰਕੇ ਅੱਜ ਖੁਸ਼ੀ ਹੋਈ ਮੈਨੂੰ ਇੱਥੇ ਆ ਕੇ ਗਿੱਦੜਬਾਏ ਗਿੱਦੜਬਾਏ ਮੇਰੇ ਲਈ ਕੋਈ ਬੇਗਾਨਾ ਨਹੀਂ ਮੈਂ ਬਹੁਤ ਵਾਰ ਇੱਥੇ ਪਹਿਲਾਂ ਜਦੋਂ ਕਲਾਕਾਰ ਦੇ ਤੌਰ ਤੇ ਸੀ ਮੈਂ ਬਹੁਤ ਵਾਰੀ ਸ਼ੋ ਕਰਨ ਵੀ ਆਉਂਦਾ ਸੀ ਉਹ ਜਿਹੜਾ ਤਲਾਬ ਜਿਹੜਾ ਪੱਕਾ ਤਲਾਬ ਪੱਕਾ ਤਲਾਬ ਉੱਥੇ ਆਉਂਦੇ ਹੁੰਦੇ ਸੀ ਉਸ ਤੋਂ ਬਾਅਦ ਜਦੋਂ ਵੀ ਕਿਤੇ ਆਉਣਾ ਪਹਿਲਾਂ ਨਾਲੋਂ ਦੁੱਗਣਾ ਤਿਗਣਾ ਪਿਆਰ ਮਿਲਦਾ ਗਿੱਧੜ ਵਾਹੇ ਆ ਕੇ ਹਰ ਵਾਰੀ ਸੋਚਦੇ ਸੀ ਇਸ ਤੋਂ ਬਾਅਦ ਤਾਂ ਹੁਣ ਕੀ ਪਿਆਰ ਮਿਲੂ ਪਰ ਗਿੱਧੜ ਵਾਹੇ ਵਾਲੇ ਜਿਸ ਤਰ੍ਹਾਂ ਡਿੰਪੀ ਉਹਨਾਂ ਨੇ ਕਿਹਾ ਕਿ ਪਿਆਰ ਵਾਲੇ ਮਾਮਲੇ 'ਚ ਆਪ ਦਾ ਰਿਕਾਰਡ ਆਪ ਹੀ ਤੋੜ ਦਿੰਦੇ ਅਗਲੀ ਵਾਰ ਫਿਰ ਦੁੱਗਣਾ ਤਿਗਣਾ ਹੋਰ ਵਧਾ ਦਿੰਦੇ ਐ ਸੋ ਇਹ ਥੋੜਾ ਸਿਫਤ ਹੈ ਧਰਤੀ ਨੂੰ ਇਸ ਧਰਤੀ ਨੂੰ ਇਹ ਅਸ਼ੀਰਵਾਦ ਹੈ ਸੋ ਅੱਜ ਸਾਡੇ ਆਮ ਆਦਮੀ ਪਾਰਟੀ ਦੇ ਤੇ ਪੰਜਾਬ ਦੇ ਰੰਗਲੇ ਪੰਜਾਬ ਦੇ ਪਰਿਵਾਰ ਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਡਿੰਪੀ ਜੀ ਸਵਾਗਤ ਕਰਦਾ ਦਿਲੋਂ ਮੈਂ ਜਦੋਂ ਕਿਉਂਕਿ ਮੈਂ ਬਹੁਤ ਪੁਰਾਣਾ ਜਾਣਦਾ ਡਿੰਪੀ ਜੀ ਨੂੰ ਤੇ ਕੁਦਰਤ ਹੈ ਕਈ ਵਾਰੀ ਵਿਧੀ ਵਿਧਾਨ ਕਿਵੇਂ ਬਣਾਉਂਦੀ ਹੈ 1996 ਚ ਜਦੋਂ ਸੁਖਵੀਰ ਬਾਦਲ ਪਹਿਲੀ ਵਾਰ ਇੱਥੋਂ ਲੜੇ ਸੀ ਫਰੀਦਕੋਟ ਤੋਂ ਤਾਂ ਮੈਨੂੰ 1 ਮਹੀਨੇ ਵਾਸਤੇ ਕਲਾਕਾਰ ਦੇ ਤੌਰ ਤੇ ਬੁੱਕ ਕੀਤਾ ਸੀ ਤਾਂ ਮੈਂ ਅੱਗੇ-ਅੱਗੇ ਹੁੰਦਾ ਸੀਗਾ ਪ੍ਰਕਾਸ਼ ਸਿੰਘ ਬਾਦਲ ਜੀ ਦੇ ਪਿੱਛੇ ਹੁੰਦੇ ਸੀਗੇ ਫਿਰ ਮੈਂ ਜਦੋਂ ਪਹੁੰਚ ਜਾਂਦਾ ਸੀ ਮੈਂ ਅਗਲੇ ਪਿੰਡ ਪਹੁੰਚ ਜਾਂਦਾ ਸੀ ਸੋ ਆ ਜਿਹੜੇ ਪਿੰਡ ਉਹ ਮੱਲਣ ਤੋਂ ਲੈ ਕੇ ਗੂੜੀ ਸੰਗਰਤ ਲੈ ਕੇ ਭਲਾਈਆਣਾ ਪੂੰਦੜ ਦੋਦਾ ਕੌਣੀ ਸਾਰੇ ਜਿਹੜੇ ਪਿੰਡ ਐ ਇਹ ਮੈਂ ਆਪਣੇ ਮੈਂ ਤਾਂ ਫਿਰਨੀਆਂ ਵੀ ਜਾਣਦਾ ਇਹਨਾਂ ਦੀਆਂ ਠੀਕ ਹੈ ਨਾ ਤੇ ਫਿਰ ਜਿੱਥੇ ਰਹਿਣਾ ਹੁੰਦਾ ਸੀ ਜਿੱਥੇ ਕਹਿ ਦਿੰਦੇ ਸੀਗੇ ਜਿਹੜੇ ਪ੍ਰਬੰਧਕ ਸੀ ਮੈਂ 1996 ਜੱਜ ਤੋਂ 28 ਸਾਲ ਪਹਿਲਾਂ 16 ਦਿਨ ਮੈਂ ਡਿੰਪਿਓਰਾਂ ਦੇ ਘਰੇ ਰਿਹਾ ਜਿਹੜਾ ਉਹਦਾ ਬੇਟਾ ਇਹਨੂੰ ਮੈਂ ਗੋਦੀ ਚੱਕ ਕੇ ਖੜਾਇਆ ਹੋਇਆ ਤੇ ਸਣੀ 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 ਬੈਠਾ ਛੋਟਾ ਪਈ ਹੈ ਸੋ ਮੈਨੂੰ ਤਾਂ ਬੜਾ ਖੁਸ਼ੀ ਆ ਮੈਂ ਕਿ ਆਪਦੇ ਮੈਂ ਪਰਿਵਾਰ ਚ ਆ ਗਿਆ ਜੇ ਇਹ ਮੇਰੇ ਪਰਿਵਾਰ ਚ ਆ ਗਈ ਕੋਈ ਗੱਲ ਹੈ ਦੋਸਤੋ ਬਹੁਤ ਸਾਰੇ ਬੰਦੇ ਐ ਹੋਜੇ ਨੇ ਵੱਖ-ਵੱਖ ਪਾਰਟੀਆਂ ਚ 1155 ਪਾਰਟੀਆਂ ਦੇ ਹੈਗੇ ਰਜਿਸਟਰਡ ਦੇਸ਼ ਚ ਹਰੇਕ ਪਾਰਟੀ ਚ ਪਰ ਬਹੁਤ ਸਾਰੇ ਬੰਦੇ ਅਜੇ ਨੇ ਜਿਹੜੇ ਪਾਰਟੀ ਨਹੀਂ ਛੱਡਦੇ ਪਾਰਟੀ ਉਹਨਾਂ ਨੂੰ ਛੱਡ ਦਿੰਦੀ ਹੈ ਜਦੋਂ ਉਹਨਾਂ ਨੂੰ ਨਹੀਂ ਮੰਨੀ ਜਾਂਦੀ ਗੱਲ ਜੋ ਇੱਛਾਵਾਂ ਲੋਕ ਰੱਖਦੇ ਨੇ ਜਦੋਂ ਨਹੀਂ ਪੂਰੀਆਂ ਹੁੰਦੀਆਂ ਜਾਂ ਫਿਰ ਕੋਈ ਨੀਅਤ ਦੇ ਵਿੱਚ ਖੋਟ ਆ ਜਾਏ ਕਿ ਇਹਨੂੰ ਫਿਰਦਾ ਰਹਿਣ ਦਿਓ ਆਪਾਂ ਤਾਂ ਇੱਧਰ ਹੀ ਰਹਿਣਾ ਆਪਾਂ ਆਪਦਾ ਪਰਿਵਾਰ ਕੁੰਮਬਾ ਪਾਲਣਾ ਫਿਰ ਉਹ ਬੰਦੇ ਮੈਂ ਇਹ ਨਹੀਂ ਕਹਿੰਦਾ ਕਿ ਡਿੰਪੀ ਨੇ ਪਾਰਟੀ ਛੱਡੀ ਮੈਂ ਕਹਿੰਦਾ ਪਾਰਟੀ ਨੇ ਡਿੰਪੀ ਛੱਡਿਆ ਇਹ ਪਾਰਟੀ ਉਹ ਜਿੰਨਾ ਖਮਿਆਜਾ ਜਿਹੜਾ ਉਹਨਾਂ ਨੂੰ ਭੁਗਤਣਾ ਪਊਗਾ ਆਪਰਾ ਭੁਗਤ ਲੈ। ਕਿਉਂਕਿ ਹਰ ਰੋਜ਼ ਕੋਈ ਐਹ ਜੀ ਡੈਡੀਕੇਸ਼ਨ ਵਾਲੇ ਬੰਦੇ ਨਹੀਂ ਪੈਦਾ ਹੁੰਦੇ। ਨਾ ਹੀ ਮਿਲਣ, ਪਾਰਟੀਆਂ ਤਰਸਦੀਆਂ ਫਿਰਦੇ ਰਹਿੰਦੀਆਂ ਨੇ। ਕੋਈ ਕੋਈ ਮਿਹਨਤ ਕਰਨ ਵਾਲਾ, ਕੋਈ ਲੋਕਾਂ ਦੇ ਕੁੰਡੇ ਆਪ ਖੜਕਾ ਕੇ ਲੋਕਾਂ ਨੇ ਕੰਮ ਪੁੱਛਣ ਵਾਲਾ ਕੋਈ ਬੰਦਾ ਮਿਲ ਜੇ, ਐਹ ਜਾਂ ਵਲੰਟੀਅਰ ਮਿਲ ਜੇ। ਤਾਂ ਆਮ ਆਦੀ ਪਾਰਟੀ ਜਦੋਂ ਬਣੀ ਸੀ ਤਾਂ ਕੇਜਰੀਵਾਲ ਜੀ ਨੇ ਇਹੀ ਕਿਹਾ ਸੀਗਾ ਕਿ ਬਹੁਤ ਸਾਰੀਆਂ ਪਾਰਟੀਆਂ 'ਚ ਚੰਗੇ ਲੋਕ ਹੈਗੇ ਨੇ। ਉਹਨਾਂ ਨੂੰ ਬੇਨਤੀ ਕਰਦੇ ਹਾਂ ਆਜੋ ਆਪਾਂ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਦੇਸ਼ ਦੀ ਸੇਵਾ ਕਰੀਏ ਆਪਾਂ ਲੋਕਾਂ ਦੀ ਸੇਵਾ ਕਰੀਏ ਸਮਾਜ ਦੀ ਸੇਵਾ ਕਰੀਏ ਇਹ ਮਕਸਦ ਵਾਸਤੇ ਪਾਰਟੀ ਇਸੇ ਕਰਕੇ ਮੈਂ ਜਦੋਂ ਮਨਪੀਰ ਬਾਦਲ ਜੀ ਨੇ ਪਾਰਟੀ ਬਣਾਈ ਪੀਪਲਜ਼ ਪਾਰਟੀ ਉਹ ਪੰਜਾਬ ਤਾਂ ਉਹਨਾਂ ਨੇ ਕਿਹਾ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਨੇ ਮੇਰਾ ਸਾਥ ਦੇ ਦੇਣ ਵੀਰੋ ਮੈਂ ਉਸ ਵੇਲੇ ਬਹੁਤ ਵੱਡਾ ਕਲਾਕਾਰ ਸੀ ਮੈਂ ਕੋਈ ਫੇਲ ਕਲਾਕਾਰ ਨਹੀਂ ਸੀ ਵੀ ਉਧਰੋਂ ਫੇਲ ਹੋ ਗਿਆ ਇੱਧਰ ਆ ਗਿਆ ਮੈਂ ਇੱਕ ਮਿੰਟ ਲਈ देर निभाई ਕਿ ਯਾਰ ਪੰਜਾਬ ਦੀ ਸੇਵਾ ਕਰਨੀ ਹੈ ਉਹ ਦੂਜੀਆਂ ਪਾਰਟੀਆਂ ਜਾ ਨਹੀਂ ਸਕਦੇ ਇਹ ਨਵੀਆਂ ਨੇ ਤੋ ਇੱਥੇ ਚੱਲਦੇ ਆ ਮੈਂ ਆਪਣਾ ਕੈਰੀਅਰ ਛੱਡਤਾ ਜੀ ਮੈਂ ਆਪਣਾ ਜਿਹੜਾ ਕੰਮ ਕਰਦਾ ਸੀਗਾ ਛੱਡਤਾ ਤੇ ਲੱਗਿਆ ਨਾਲ ਕਿ ਚਲੋ ਪਾਰਟੀ ਬਣਾਈਏ ਨਵੀਂ ਖੜੀ ਕਰਾਂਗੇ ਪਾਰਟੀ ਲੋਕ ਪਿਆਰ ਕਰਦੇ ਸੀ ਪਹਿਲਾਂ ਤੋਂ 17 ਸਾਲ ਦੀ ਉਮਰ ਤੋਂ ਮੈਨੂੰ ਭਗਵੰਤਬਾਨ ਬਣਾਤਾ ਸੀ ਲੋਕਾਂ ਨੇ ਸੋ ਵੀਰੋ ਲਹਿਰੇ ਗਾ ਕੇ ਤੁਸੀਂ ਇਲੈਕਸ਼ਨ ਲੜਿਆ ਤਾਂ ਹਾਰ ਗਏ ਮੈਂ ਕਿਹਾ ਵੀ ਕੋਈ ਗੱਲ ਨਹੀਂ ਮੈਂ ਆਪਣੇ ਆਪਣਾ ਗੱਲ ਕੀਤੀ ਕੋਈ ਗੱਲ ਨਹੀਂ ਲੋਕਾਂ ਚ ਰਹੋ ਲੋਕ ਕਈ ਵਾਰੀ ਚੈੱਕ ਕਰਦੇ ਹੁੰਦੇ ਆ ਲੋਕ ਨਾ ਟੈਸਟ ਕਰਕੇ ਦੇਖਦੇ ਹੁੰਦੇ ਆ ਵੀ ਕਿਤੇ ਕੱਲਾ ਜਿੱਤਣ ਤਾਂ ਨਹੀਂ ਆਇਆ ਨਾਲ ਖੜੂਗਾ ਇਹ ਇੱਕ ਵਾਰੀ ਹਰਾ ਕੇ ਦੇਖ ਲੈਣੇ ਆ ਤਾਂ ਮੈਂ ਉੱਥੇ ਖੜਾ ਰਿਹਾ ਮੈਂ ਸੇਮ ਜਗ੍ਹਾ ਤੇ ਹੀ ਖੜਾ ਰਿਹਾ पर अचानक अचानक ही हुआ कि मन था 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 था, न, भी बदल होरी कह दे मैं तो कांग्रेस चाहुंगा मैं कह ही तूसी ਸਾਡੇ ਕੈਰੀਅਰ ਤੁਸੀਂ ਛੜਾਤੇ ਕੋਈ ਕੋਈਦਾ ਸ਼ੈਲਰ ਸੀ ਕੋਈ ਦੀ ਬੱਸਾਂ ਸੀ ਸਾਰਾ ਖਤਰੇ ਚ ਪਾਤਾ ਤੇ ਤੁਸੀਂ ਆਪ ਹੋਣ ਤੁਸੀਂ ਸਾਨੂੰ ਛੱਡ ਕੇ ਚੱਲੇ ਹੋ ਮੈਂ ਕਿਹਾ ਜਨਾਬ ਇੱਕ ਮੇਰੀ ਗੱਲ ਸੁਣ ਲਓ ਜੇ ਪਾਰਟੀ ਬਦਲਨੀ ਸੀ ਨਾ ਤੁਸੀਂ ਸਿੱਧੇ ਚਲੇ ਜਾਂਦੇ ਇਕੱਲੀ ਗੱਲ ਤੋਂ ਕਾਂਗਰਸ ਚ ਵਿੱਚ ਭਗਤ ਸਿੰਘ ਨੂੰ ਪਾਉਣ ਦੀ ਲੋੜ ਨਹੀਂ ਸੀ ਹੁਣ ਗਵਾਹ ਤਾਂ ਪਾ ਲਿਆ ਖੜਕੜ ਕਲਾਂ ਜਾ ਕੇ ਭਗਤ ਸਿੰਘ ਹੁਣ ਤੁਸੀਂ ਗੱਲਾਂ ਕਰ ਰਹੇ ਹੋ ਕਿ ਮੈਂ ਕਾਂਗਰਸ ਜਾਊਂਗਾ ਮੈਂ ਕਹੇ ਤਾਂ ਨਹੀਂ ਹੋਊਗਾ ਜੀ ਮੈਂ ਤਾਂ ਭਗਤ ਸਿੰਘ ਦੇ ਨਾਲ ਹੀ ਖੜੂ ਮੈਂ ਤਾਂ ਉੱਥੇ ਖੜੂ ਮੈਂ ਤਾਂ ਉਹ ਪੈਰਾਂ 'ਚ ਚਰਨਾਂ ਦੀ ਧੂੜ ਆ ਮੈਂ ਤਾਂ ਸੋ ਵੀਰੋ 14 'ਚ ਉਹ ਕਾਂਗਰਸ ਵੱਲੋਂ ਖੜੇ ਹੋਏ ਬਠਿੰਡੇ ਤੋਂ ਮੈਂ ਸੰਗਰੂਰ ਤੋਂ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਜਿਹੜੀ ਪਾਰਟੀ ਅਸੀਂ ਬਣਾਈ ਸੀ ਉਹਦੇ ਨੂੰ 1.5 ਸਾਲ ਬਾਅਦ ਬਣੀ ਐ ਮੈਂ ਛੋਟੀ 파ਰਟੀ ਜੁਆਇਨ ਕੀਤੀ ਜੂਨੀਅਰ ਪਾਰਟੀ ਤੇ ਉਹ ਕਿਉਂਕਿ ਮੈਂ ਲੋਕਾਂ 'ਚ ਵਿਚਰਦਾ ਰਿਹਾ ਉਸੇ ਇਲਾਕੇ ਤੋਂ ਸੰਗਰੂਰ ਤੋਂ ਲਹਿਰਾਗਾ ਉਹਦੇ ਵਿੱਚ ਪੈਂਦਾ ਹੈ ਉਸੇ ਇਲਾਕੇ ਤੋਂ ਸਵਾ 2 ਲੱਖ ਵੋਟਾਂ ਤੇ ਸੁਖਦੇਵ ਸਿੰਘ ਢੀਂਸਾ ਤੇ ਬਜਿੰਦਰ ਸਿੰਘ ਲੇ ਨੂੰ ਹਰਾ ਕੇ ਜਮਾਨਤਾ ਜਬਤ ਕਰਾਈਆਂ ਉਹਨਾਂ ਦੀ ਸੋ ਪਬਲਿਕ ਹੈ ਜੀ ਲੋਕ ਹੈ ਲੋਕਾਂ ਨੂੰ ਪਿਆਰ ਨਾਲ ਗੱਲ ਕਰੋ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਨੇ ਉਹਨਾਂ ਤੇ ਪੂਰੇ ਉਤਰੋ ਤੁਹਾਨੂੰ ਕਾਦੇ ਵਾਸਤੇ ਫਿਰ ਬਣਾਉਂਦੇ ਲੋਕ ਇਸੇ ਕੰਮ ਵਾਸਤੇ ਬਣਾਉਂਦੇ ਆ ਇਹ ਕੰਮ ਥੋੜੀ ਹੈ ਕਿ ਜਦੋਂ ਤਾਂ ਅਸੀਂ ਵੋਟਾਂ ਮੰਗਣ ਜਾਂਦੇ ਆ ਉਦੋਂ ਤਾਂ ਅਸੀਂ ਘੜ ਘੜ ਜਾਂਦੇ ਆ ਆ ਜਿਹੜੇ ਕੋਠੇ ਨੇ ਟਾਹਣੀਆਂ ਨੇ ਉੱਥੇ ਵੀ ਜਾਣੇ ਆ ਹੱਥ ਜੋੜ ਕੇ ਵਿਖਿਆਰ ਰੱਖਿਓ ਜੀ ਜਿਹਨੂੰ ਜਿੱਤ ਜਾਣੇ ਕਹਿੰਦੇ ਚੰਡੀਗੜ੍ਹ ਆ ਜਿਓ ਜੀ ਕੀ ਗੱਲ ਬਈ ਜਿੱਤਣ ਤੋਂ ਬਾਅਦ ਕਿਉਂ ਨਹੀਂ ਆਉਂਦੇ ਵਾਪਸ ਉਹਨਾਂ ਕੋਲੇ ਸੋ ਅਸੀਂ ਇਥੇ ਕਰਕੇ ਸਰਕਾਰ ਤੁਹਾਡੇ ਦੁਆਰ ਨਾਲ ਦਾ ਪ੍ਰੋਗਰਾਮ ਚਲਾਇਆ ਹੋਇਆ ਹੈ ਅਫਸਰਾਂ ਨੂੰ ਕਹੇ ਤੁਸੀਂ ਜਾਣਾ ਪਿੰਪਲਾਂ ਬੋੜਾਂ ਵੱਲੇ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਮੰਝਾਂ ਤੇ ਬਹਿ ਕੇ ਤਖਤ ਪੋਸ਼ਾ ਤੇ ਬਹਿ ਕੇ ਰਜਿਸਟਰੀਆਂ ਕਰਨੀਆਂ ਨੇ ਹੋਰ ਜਿਹੜੇ ਕਾਰਡ ਜੇ ਜੋ ਜਿੰਨਾ ਕੰਮ ਨੇ ਲੋਕਾਂ ਨੇ ਤੁਸੀਂ ਕਰਨੇ ਆ ਇਹ ਅਸੀਂ ਖਾਸ ਤੌਰ ਤੇ ਕਿਉਂਕਿ ਮੈਨੂੰ ਪਤਾ ਹੈ ਮੈਂ ਥੱਲੇ ਆਏ ਹਾਂ ਜੀ